ਕਾਂਗਰਸ ਪਾਰਟੀ ਤੋਂ ਐਡਵੋਕੇਟ Arshpreet Singh Khadial ਸਾਹਿਬ ਸਾਡੇ ਨਾਲ ਨੇ। ਖਡਿਆਲ ਸਾਹਿਬ, ਸਿੱਧਾ ਸਵਾਲ ਤੁਹਾਨੂੰ, ਕਾਂਗਰਸ ਪਾਰਟੀ ਜਿਹੜੀ ਹੈ ਇਹਦੇ 'ਚ ਕਿਉਂ ਇਹ ਇਲਜ਼ਾਮ ਕਿਉਂ ਲੱਗਦਾ ਹੈ ਕਿ ਇਹ ਆਪਸ 'ਚ ਇਹਨਾਂ ਦਾ ਕਾਟੋ ਕਲੇਸ਼ ਕਦੇ ਖਤਮ ਹੀ ਨਹੀਂ ਹੁੰਦਾ?
ਜਿਹੜਾ ਤੁਸੀਂ ਕਹਿ ਰਹੇ ਹੋ ਉਹ ਕਾਟੋ ਕਲੇਸ਼ ਨਹੀਂ, ਉਹ ਲੋਕਤਾਂਤਰਿਕ ਪਾਰਟੀ ਦੀ ਇੱਕ ਸਿੰਬੋਲਿਕ ਨੀਡ ਹੈ। ਡਿਸੈਂਟ, ਮਤਭੇਦ, ਕੰਸਟਰਕਟਿਵ ਕ੍ਰਿਟਿਸਿਜ਼ਮ ਲੋਕਤੰਤਰ ਨੂੰ ਚਮਕਾਉਂਦੇ ਆ, ਬਣਾਉਂਦੇ ਆ। ਅਕਾਲੀ ਦਲ ਦੇ ਵਿੱਚ ਮਤਭੇਦ ਸੀਗਾ ਤੇ ਮਤਭੇਦ ਨੂੰ ਜਰਿਆ ਨਹੀਂ, ਤੇ ਤਾਂ ਕਰਕੇ ਪੰਜ ਪਾਰਟੀਆਂ ਬਣ ਗਈਆਂ, ਐਸਏਡੀ ਟਕਸਾਲੀ, ਐਸਏਡੀ ਅੰਮ੍ਰਿਤਸਰ, ਐਸਏਡੀ ਸੰਯੁਕਤ, ਐਸਏਡੀ ਯੂਨਾਈਟਿਡ, ਐਸਏਡੀ। ਆਮ ਆਦਮੀ ਪਾਰਟੀ ਦੇ ਵਿੱਚ ਡਿਸੈਂਟ ਦੀ, ਮਤਭੇਦ ਦੀ, ਕੰਸਟਰਕਟਿਵ ਕ੍ਰਿਟਿਸਿਜ਼ਮ ਦੀ ਜਗ੍ਹਾ ਬਿਲਕੁਲ ਨਹੀਂ ਸੀ, ਤਾਂ ਕਰਕੇ ਇਹਨਾਂ ਦੇ ਕੋ ਫਾਊਂਡਰਸ ਪ੍ਰਸ਼ਾਂਤ ਭੂਸ਼ਣ, ਮਿਸਟਰ ਯੋਗੇਂਦਰ ਯਾਦਵ, ਸੁੱਚਾ ਸਿੰਘ ਛੋਟੇਪੁਰ, ਧਰਮਵੀਰ ਗਾਂਧੀ, mister Sukhpal Khaira, leader of opposition ਤੱਕ ਛੱਡ ਕੇ ਤੇ ਦਸ ਐਮਐਲਏ ਛੱਡ ਕੇ ਕਾਂਗਰਸ 'ਚ ਆ ਗਏ। bjp ਦੇ ਵਿੱਚ ਮਤਭੇਦ ਦੀ ਜਗ੍ਹਾ ਨਹੀਂ ਹੈਗੀ, ਤਾਂ ਕਰਕੇ ਪੰਜ ਮੁੱਖ ਮੰਤਰੀ ਸੱਤ ਮਹੀਨਿਆਂ 'ਚ ਰਿਪਲੇਸ ਹੁੰਦੇ ਆ। ਕੋਈ ਮੁੱਖ ਮੰਤਰੀ ਕੋਈ ਸ਼ਬਦ ਨਹੀਂ ਕਹਿ ਪਾਉਂਦਾ। ਇੱਕ ਮੁੱਖ ਮੰਤਰੀ ਜੇ ਬੋਲ ਨਹੀਂ ਸਕੂਗਾ, ਜੇ ਆਰਬਿਟਰੇਰੀਲੀ ਉਹਨੂੰ ਰਿਪਲੇਸ ਕੀਤਾ ਜਾਵੇ, ਤੇ ਫਿਰ ਆਮ ਬੰਦਾ ਕਿੱਥੋਂ ਬੋਲੂਗਾ? ਉਹ ਮੁੱਖ ਮੰਤਰੀ ਤਾਂ ਨਹੀਂ ਬੋਲੇ because ਉੱਥੇ ਡੰਡਾ ਤੰਤਰ ਹੈ, ਭੈ ਤੰਤਰ ਹੈ, ਤੇ ਜੋ ਅਡਵਾਨੀ ਸਾਹਿਬ ਨਾਲ ਹੋਇਆ ਉਹੀ ਉਹ ਮੁੱਖ ਮੰਤਰੀਆਂ ਨਾਲ ਹੁੰਦਾ ਜੇ ਉਹ bjp ਦੇ ਕੁਐਸਚਨ ਨੂੰ ਆਪਣਾ ਨਾ ਕਰਦੇ ਕੋਈ ਸਵਾਲ। ਜਿਹੜਾ ਆਪਣਾ ਮੋਦੀ ਸਾਹਿਬ ਦਾ, ਦੇਖੋ ਸਿੰਪਲ ਹੁੰਦਾ ਕਿ ਕੋਈ ਵੀ ਸਟੇਟ ਹੈ, ਕਿਤੇ ਵੀ election ਹੈ, ਮੋਦੀ ਸਾਹਿਬ ਇੱਕ ਫੇਸ ਯੂਜ਼ ਹੁੰਦਾ। ਯੋਗੀ ਸਾਹਿਬ ਹੋ ਗਏ, ਕੋਈ ਵੀ ਹੋ ਗਏ, nobody can go against him. ਲੇਕਿਨ ਪੁਆਇੰਟ ਇਹ ਹੈ ਕਿ ਕਾਂਗਰਸ ਦੇ ਵਿੱਚ freedom of speech and expression ਅੱਜ ਵੀ ਕਾਇਮ ਹੈ। ਮਤਭੇਦ ਹੋ ਸਕਦਾ ਹੈ ਲੇਕਿਨ ਮਨਭੇਦ ਨਹੀਂ ਹੈ, ਤੇ ਮਤਭੇਦ ਪੰਜਾਬ ਦੇ ਵਿਕਾਸ ਨੂੰ ਲੈ ਕੇ ਹੈ, ਪੰਜਾਬ ਦੀ ਤਰੱਕੀ ਨੂੰ ਲੈ ਕੇ ਹੈ, ਤੇ because of constructive criticism ਉਹ ਹੋਰ ਸਟਰੈਂਥਨ ਹੁੰਦਾ ਤੇ ਹੋਰ ਤਕੜਾ ਹੁੰਦਾ।
ਖਡਿਆਲ ਸਾਹਿਬ, ਇਹ ਤੁਹਾਨੂੰ ਐ ਲੱਗਦਾ ਸੀ ਜਿਵੇਂ ਸਵਾਲ ਕਰੂੰਗਾ ਤੇ ਜਿਵੇਂ ਬੱਚੇ ਯਾਦ ਕਰਦੇ ਹੁੰਦੇ, ਤੁਹਾਡੇ ਤਾਂ ਪੂਰੀ ਤਿਆਰੀ ਸੀ ਇਸ ਸਵਾਲ ਦਾ ਜਵਾਬ ਦੇਣ ਲਈ। ਤੇ ਜਿਹੜੀ ਅਗਲੀ ਜਿਹੜੀ ਗੱਲ ਮੈਂ ਕਰਨੀ ਇਹ ਚਾਹੁੰਦਾ ਕਿ ਹੁਣ ਤੁਸੀਂ ਵੋਟਾਂ ਜਿਹੜੀਆਂ ਮੰਗਣੀਆਂ ਨੇ, ਇਹ ਇੱਕ ਸੌ ਗਿਆਰਾਂ ਦਿਨਾਂ ਦੇ ਕੰਮ ਤੋਂ ਮੰਗਣੀਆਂ ਨੇ ਜਾਂ ਪੰਜ ਸਾਲ ਦੇ ਕੰਮ ਤੇ ਮੰਗਣੀਆਂ ਨੇ?
ਦੇਖੋ ਜੀ, ਸਰਕਾਰ ਪੰਜ ਸਾਲ ਦੀ ਹੁੰਦੀ ਹੈ, ਡੈਫੀਨਿਟਲੀ ਪੰਜ ਸਾਲਾਂ ਦੇ ਕੰਮ ਦੇ ਬੇਸਿਸ ਤੇ ਮੰਗਾਂਗੇ। ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਵੀ ਕੰਮ ਬਹੁਤ ਹੋਇਆ, ਸਾਢੇ ਚਾਰ ਸਾਲ ਦੇ ਵਿੱਚ ਵੀ ਕੰਮ ਹੋਇਆ, ਲੇਕਿਨ ਕੈਪਟਨ ਸਾਹਿਬ ਨੂੰ ਤਾਂ ਰਿਪਲੇਸ ਕੀਤਾ ਗਿਆ because ਜੋ ਐਕਸਪੈਕਟੇਸ਼ਨ ਸੀਗੇ ਪੰਜਾਬ ਦੇ ਲੋਕਾਂ ਨੇ, ਜੋ ਐਕਸਪੈਕਟੇਸ਼ਨ ਉਹਨਾਂ ਤੋਂ ਰੱਖੀ ਸੀ, ਉਹ ਨਹੀਂ ਡਿਲੀਵਰ ਕਰ ਪਾਏ ਸੌ ਪਰਸੈਂਟ। ਲੇਕਿਨ ਇਹ ਨਹੀਂ ਕਿ ਕੰਮ ਹੋਇਆ ਹੀ ਕੁਝ ਨਹੀਂ, ਕੰਮ ਘੱਟ ਹੋਇਆ ਕੈਪਟਨ ਸਾਹਿਬ ਦੇ ਰੂਲ ਦੇ ਵਿੱਚ, ਲੇਕਿਨ ਹੋਇਆ। ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਇੱਕ ਸੌ ਇੱਕ ਹਜ਼ਾਰ ਇੱਕ ਸੌ ਗਿਆਰਾਂ ਦਿਨਾਂ ਜੋਗਾ ਕੰਮ ਹੋਇਆ। ਤੁਸੀਂ ਦੇਖ ਲਓ, ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਸਸਤੀ ਬਿਜਲੀ ਪੰਜਾਬ 'ਚ, power bills, water bills waived off, ਆਪਣਾ ਦੋ ਸੌ ਯੂਨਿਟਸ ਕਿਸਾਨਾਂ ਨੂੰ, ਗਰੀਬਾਂ ਨੂੰ, ਫਰੀਡਮ ਫਾਈਟਰਸ ਨੂੰ ਫ੍ਰੀ, ਦਸ ਹਜ਼ਾਰ ਕਰੋੜ ਦੀ ਸਬਸਿਡੀ, ਕੁਆਲਿਟੀ ਐਜੂਕੇਸ਼ਨ ਦੇ ਵਿੱਚ ਰੈਂਕ ਇੱਕ। ਹੁਣ ਆਮ ਆਦਮੀ ਪਾਰਟੀ ਦੇ ਰਾਘਵ ਚੱਢਾ ਸਾਹਿਬ ਵੀ ਤੇ ਹੋਰ ਵੀ ਇਹਨਾਂ ਦੇ ਲੀਡਰਸ ਐਜੂਕੇਸ਼ਨ ਮਾਡਲ ਇੱਥੇ ਲੈ ਕੇ ਆਵਾਂਗੇ। ਦਿੱਲੀ ਇੱਕ ਅਰਬਨ ਜਗ੍ਹਾ ਹੈ, ਪੰਜਾਬ ਇੱਕ ਰੂਰਲ ਐਜੂਕੇਸ਼ਨ ਸਿਸਟਮ ਹੈ, ਉਹਦੇ ਬਾਵਜੂਦ ਪੰਜਾਬ ਨੇ ਦਿੱਲੀ ਨੂੰ ਆਊਟ ਪਰਫਾਰਮ ਕੀਤਾ। ਆਮ ਆਦਮੀ ਪਾਰਟੀ ਦਾ ਰੈਂਕ ਛੇ ਸੀ ਦਿੱਲੀ ਦਾ ਕੁਆਲਿਟੀ ਐਜੂਕੇਸ਼ਨ ਇੰਡੈਕਸ ਦੇ ਵਿੱਚ, ਪੰਜਾਬ ਦਾ ਰੈਂਕ ਇੱਕ ਸੀਗਾ, ਡਿਸਪਾਈਟ ਰੂਰਲ ਹੋਣ ਦੇ ਬਾਵਜੂਦ ਰਜੀਮ। ਤੇ ਉਹਦੇ ਆਪਣਾ ਬੇਸਿਸ ਕੀ ਸੀ? ਫੈਕਲਟੀ ਕਿਹੋ ਜਿਹੀ ਹੈ, ਟੀਚਰਸ ਕਿਹੋ ਜਿਹੇ ਹੈ, ਪੰਜਾਬ ਦੇ ਬੈਟਰ ਹੈ। ਐਕਸੈਸਿਬਿਲਿਟੀ ਕਿੰਨੀ ਹੈ ਬੱਚਿਆਂ ਨੂੰ, ਪੰਜਾਬ ਦੀ ਬੈਟਰ ਹੈ।
ਚਲੋ
ਤੇ last, infrastructure, benches, schools, buildings ਕਿਹੋ ਜਿਹੀ ਹੈ, ਪੰਜਾਬ ਦੀਆਂ ਬੈਟਰ ਹੈ। ਸੋ ਇਹ ਸਿਰਫ ਆਮ ਆਦਮੀ ਪਾਰਟੀ ਦੀ ਕਨਸਪੀਰੇਸੀ ਹੈ, propaganda, nothing more than that.
ਦੇਖੋ, ਇਹ ਤਾਂ ਆਮ ਪਾ- ਆਦਮੀ ਪਾਰਟੀ ਦੇ ਸਾਡੇ ਕੋਲ ਆਡੀਅੰਸ ਦੇ ਵਿੱਚ ਬੈਠੇ ਨੇ ਹਰਪਾਲ ਚੀਮਾ ਜੀ, ਉਹਨਾਂ ਨੂੰ ਵੀ ਪੁੱਛਾਂਗੇ ਕਿ ਇਹ ਪ੍ਰੋਪੇਗੈਂਡਾ ਜਾਂ ਕੀ ਹੈ, ਪਰ ਇੱਕ ਪੈਰਾਮੀਟਰਸ ਜਿਹੜੇ ਹੁੰਦੇ ਨੇ ਖਡਿਆਲ ਸਾਹਿਬ, ਉਹਦੇ ਮੁਤਾਬਕ ਕੀ ਹੁੰਦਾ, ਦੇਖਦੇ ਹਾਂ ਕਿ ਕਿਸ ਤਰ੍ਹਾਂ ਦੀ ਗੱਲ ਹੈ। ਲੇਕਿਨ ਮੈਂ ਜਿਹੜੀ ਗੱਲ ਤੁਹਾਨੂੰ ਕਰਨੀ ਹੈ ਤੇ ਜਿਹੜੀ ਅਸੀਂ ਆਪਣੇ ਲੋਕਾਂ 'ਚ ਅੱਜ ਰੱਖਣੀ ਚਾਹੁੰਦੇ ਹਾਂ ਕਿ ਜਿਹੜਾ ਕਰਜ਼ਈ ਪੰਜਾਬ ਹੈ, ਹੁਣ ਇਹਨੂੰ ਹਾਲ ਦੀ ਘੜੀ ਅਸੀਂ ਇਹਨੂੰ ਪੰਜ ਪਾਣੀਆਂ ਦੀ ਧਰਤੀ ਦੀ ਬਜਾਏ ਕਰਜ਼ਈ ਪੰਜਾਬ ਕਹਿੰਦੇ ਹਾਂ। ਇਹ ਕਰਜ਼ੇ ਹੇਠ ਦੱਬੇ ਹੋਏ ਪੰਜਾਬ, ਇਹ ਨਹੀਂ ਕਹਿੰਦਾ ਵੀ ਕਾਂਗਰਸ ਨੇ, ਇਹ ਗੱਲ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਪਿਛਲੀਆਂ ਸਰਕਾਰਾਂ ਨੇ ਇੱਧਰ ਧਿਆਨ ਨਹੀਂ ਦਿੱਤਾ, ਇਸ ਕਰਕੇ ਇੰਨਾ ਕਰਜ਼ਾ ਚੜ੍ਹਿਆ ਹੈ। ਉਹਦੇ 'ਚ ਬਹੁਤ ਸਾਰੀਆਂ ਗੱਲਾਂ ਪੋਲੀਟੀਕਲ ਪਾਰਟੀਆਂ ਨੇ ਕਰਨੀਆਂ ਹੁੰਦੀਆਂ ਨੇ, ਅਸੀਂ ਤਾਂ ਲੋਕਾਂ ਦੀ ਗੱਲ ਕਰਨੀ ਹੈ, ਅਸੀਂ ਲੋਕਾਂ ਦੀ ਆਵਾਜ਼ ਹੈ। ਅਸੀਂ ਤੁਹਾਡੇ ਤੋਂ ਜਿਹੜੇ ਤੁਸੀਂ ਪਾਰਟੀਆਂ ਦੇ ਨੁਮਾਇੰਦੇ ਹੁੰਦੇ ਹੋ, ਪਾਰਟੀਆਂ ਦਾ ਜਿਹੜਾ ਵਿਊਜ਼ ਉਹ ਲੈਣੇ ਹੁੰਦੇ ਨੇ। ਇਹ ਤਿੰਨ ਲੱਖ ਦੇ ਕਰਜ਼ੇ ਵਾਲੇ ਪੰਜਾਬ ਨੂੰ ਤੁਸੀਂ ਕਿਉਂ, ਤੁਹਾਨੂੰ ਅਸੀਂ ਵੋਟਾਂ ਪਾਈਏ ਖਡਿਆਲ ਸਾਹਿਬ ਇਸ ਵਾਰ, ਜਦੋਂ ਕਿ ਹੈ ਕੁਛ ਨਹੀਂ ਪੰਜਾਬ 'ਚ, ਨਜ਼ਰ ਕੁਛ ਨਹੀਂ ਆ ਰਿਹਾ?
ਪੰਜਾਬ 'ਚ ਬਹੁਤ ਕੁਛ ਹੈ ਤੇ ਮੈਂ ਤੁਹਾਨੂੰ ਦੱਸ ਦਿੰਦਾ ਕੁਝ ਚੀਜ਼ਾਂ। ਨੰਬਰ ਇੱਕ, ਪੰਜਾਬ ਦੇ ਬੱਚਿਆਂ ਨੇ ਐਕਸੈਲ ਕੀਤਾ ਪੂਰੇ ਹਿੰਦੁਸਤਾਨ ਦੇ ਵਿੱਚ। ਇਹ ਮੈਂ ਨਹੀਂ ਕਹਿੰਦਾ, ਇਹ ਰਿਪੋਰਟਸ ਕਹਿੰਦੀਆਂ। ਬੈਸਟ ਐਜੂਕੇਸ਼ਨ because ਇੱਥੇ ਆ। ਦੂਜਾ, ਆਪੋਜੀਸ਼ਨ ਨੇ ਜਿਹੜਾ ਪ੍ਰੋਪਗੈਂਡਾ ਬਣਾਇਆ ਹੈ, that is bound to fail because ਕੰਮ ਲੋਕਾਂ ਦੇ ਹੋਏ ਆ। ਮੈਂ ਤੁਹਾਨੂੰ ਇੱਕ ਇੱਕ ਚੀਜ਼ ਬੜੀ ਇੰਪੋਰਟੈਂਟ ਦੱਸ ਦਿੰਦਾ। ਇਨਵੈਸਟਰ ਸਮਿਟ ਹੋਇਆ ਸੀਗਾ, ਮੈਗਾ ਯੂਥ ਫੇਅਰਸ ਹੋਏ ਆ, ਸਕਿੱਲ ਦੇ ਹਿਸਾਬ ਨਾਲ ਬੱਚੇ ਨੂੰ ਨੌਕਰੀ ਮਿਲਦੀ ਹੈ, ਵਿਦਇਨ ਡੇਜ਼ ਮਿਲਦੀ ਹੈ। ਅੱਠ ਨੌ ਮੈਗਾ ਯੂਥ ਫੇਅਰਸ ਹੋਏ ਆ, ਉਹਨਾਂ ਦੇ ਸਕਿੱਲ ਦੇ ਹਿਸਾਬ ਨਾਲ ਉਹਨਾਂ ਨੂੰ ਨੌਕਰੀ ਮਿਲਦੀ ਹੈ। ਐਮਐਸਐਮਈ ਸਟਾਰਟਅਪਸ ਨੂੰ ਇਨਸੈਂਟੀਵਾਈਜ਼ ਕਰਕੇ ਪੰਜਾਬ 'ਚ ਲੈ ਕੇ ਆਏ ਇੱਕ ਲੱਖ ਕਰੋੜ ਦੀ ਇਨਵੈਸਟਮੈਂਟ, ਤੇ ਉਹਦੇ ਕਰਕੇ ਇੰਪਲੋਇਮੈਂਟ ਜਨਰੇਟ ਵੀ ਹੋਈ ਹੈ ਤੇ ਇੰਪਲੋਇਜ਼ ਵੀ ਵਧੇ ਆ, ਬੱਚਿਆਂ ਨੂੰ ਜੌਬਸ ਮਿਲੀਆਂ। ਜਿਹੜਾ ਇਹਨਾਂ ਨੇ ਹਊਆ ਬਣਾਤਾ ਨਾ ਕਿ ਯੂਥ ਬਾਹਰ ਜਾ ਰਿਹਾ, ਨੰਬਰ ਇੱਕ, ਯੂਥ ਬਾਹਰ ਜਾਣ ਦਾ ਜਿਹੜਾ ਕਾਰਨ ਹੈ ਉਹ ਆਪਣਾ ਇਹ ਹੈ ਕਿ ਸਿੰਪਲ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਰਜੀਮ ਬਣਾਇਆ ਸੀ, ਜਿਵੇਂ ਪਾਵਰ ਪਰਚੇਜ਼ ਅਗਰੀਮੈਂਟਸ ਲੈ ਕੇ ਆ ਗਏ, ਪਾਲਿਸੀਜ਼ ਲੈ ਕੇ ਆ ਗਏ ਵਿਚ ਵਰ ਐਂਟਾਈ ਯੂਥ, ਜਿਹੜੀ ਸਿਰਫ ਔਰ ਸਿਰਫ ਉਹਨਾਂ ਦੀ ਪਾਕਟਸ ਨੂੰ, ਪ੍ਰਾਈਵੇਟ ਪਲੇਅਰਸ ਨੂੰ ਫਾਇਦਾ ਕਰਾਉਂਦੀਆਂ ਸੀਗੀਆਂ। ਉਹਦੇ ਕਰਕੇ ਇਫੈਕਟ ਹੋਇਆ ਸੀ। ਲੇਕਿਨ ਹੁਣ ਤੁਸੀਂ ਰੇਟਿੰਗ ਚੱਕ ਲਓ, ਹੁਣ ਤੁਸੀਂ ਰਿਪੋਰਟਸ ਚੱਕ ਕੇ ਦੇਖ ਲਓ, ਪੰਜਾਬ 'ਚ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਸਿਗਨੀਫੀਕੈਂਟਲੀ ਡ੍ਰੌਪ ਹੋਇਆ ਹੈ। ਜਿਹੜਾ ਯੂਥ ਪੰਜਾਬ ਦਾ ਪਹਿਲਾਂ ਜਾਂਦਾ ਸੀ, ਹੁਣ ਬਹੁਤ ਘਟ ਚੁੱਕਿਆ because of Congress regime.
ਚਲੋ, ਇਹ ਤੁਸੀਂ ਕਹਿ ਰਹੇ ਹੋ, ਮੈਂ ਕੋਈ ਅੱਜ ਕੰਟਰਾਡਿਕਸ਼ਨ ਨਹੀਂ ਦੇਣੀ ਕਿਉਂਕਿ ਅੱਜ ਦਾ ਪ੍ਰੋਗਰਾਮ ਹੀ ਅਸੀਂ ਰੱਖਿਆ ਇਸ ਤਰ੍ਹਾਂ ਦਾ ਜਿਹ 'ਚ ਕੰਟਰਾਡਿਕਸ਼ਨ ਨਹੀਂ ਦੇਣੀ, ਤੇ ਨਹੀਂ ਤਾਂ ਮੈਂ ਦੱਸ ਸਕਦਾ ਸੀ ਜਿਹੜਾ ਤੁਸੀਂ ਕਿਹਾ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਬਹੁਤ ਕੰਮ ਕੀਤਾ। ਪੰਜਾਬੀ ਯੂਨੀਵਰਸਿਟੀ ਦੇ ਲਈ ਚੰਨੀ ਸਾਹਿਬ ਨੇ ਉੱਥੇ ਜਾ ਕੇ ਐਲਾਨ ਕੀਤਾ ਸੀ ਇੱਕ ਸੌ ਪੰਜਾਹ ਕਰੋੜ ਔਰ ਦੂਸਰਾ ਵੀਹ ਕਰੋੜ ਦੀ ਗ੍ਰਾਂਟ ਹਾਲੇ ਤੱਕ ਨਹੀਂ ਮਿਲੀ ਤੇ ਉਹ ਤੋਂ ਬਾਅਦ ਕੋਡ ਲੱਗ ਗਿਆ। ਤੇ ਇਹ ਤਾਂ ਕਿਉਂਕਿ ਮੇਰੇ ਇਹ ਕਿਉਂ ਕਿਉਂਕਿ ਮੇਰੇ ਮੇਰੇ ਨਾਲ ਸੰਬੰਧਿਤ ਹੈ ਤਾਂ ਮੈਂ ਦੱਸ ਸਕਦਾ, ਹੋਰ ਆਪਦੇ ਆਪਦੇ ਨਾਲ ਸੰਬੰਧਿਤ ਜਿੰਨਾ ਹੋਣਗੇ ਉਹ ਵੀ ਸੋਚ ਰਹੇ ਹੋਣਗੇ।
ਨਹੀਂ, ਨੱਬੇ ਕਰੋੜ ਦੀ ਮਿਲੀ।
ਮੈਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਮੈਂ ਕੋਈ ਇਸ ਤਰ੍ਹਾਂ ਦੀ ਕੰਟਰਾਡਿਕਸ਼ਨ ਨਹੀਂ ਦੇਣੀ, ਲੇਕਿਨ ਜਿਹੜੀ ਗੱਲ ਆਖਰੀ ਤੁਹਾਨੂੰ ਪੁੱਛਣੀ ਹੈ ਕਿ ਬਸ ਇੰਨਾ ਦੱਸ ਦਿਓ, ਅਸੀਂ ਤੁਹਾਨੂੰ ਵੋਟਾਂ ਕਿਉਂ ਪਾਈਏ?
ਜੀ, ਪਹਿਲਾਂ ਤਾਂ ਵਾਲੀਆ ਸਾਹਿਬ, ਜਿਹੜਾ ਤੁਸੀਂ ਕਿਹਾ ਗ੍ਰਾਂਟ ਦਾ, ਨੱਬੇ ਕਰੋੜ ਸੈਂਕਸ਼ਨ ਹੋਏ ਆ, ਉਹ ਆਲਰੇਡੀ ਮਿਲ ਚੁੱਕੇ ਆ। ਪਲੀਜ਼, ਇਹ ਔਨ ਫੈਕਟ ਮੈਂ ਚੀਜ਼ ਦੱਸ ਰਿਹਾ, ਜਿਹੜੀ ਗੱਲ ਹੈ ਵੋਟਸ ਕਿਉਂ ਪਾਉਣੇ ਚਾਹੀਦੀਆਂ, ਜਿਹੜਾ ਸੈਂਡ ਹੈ।
ਨਹੀਂ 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 ਨਹੀਂ, ਤੁਸੀਂ ਇਹ ਮੈਨੂੰ ਮੈਨੂੰ ਹੁਣ ਦੱਸਣਾ ਪੈਣਾ ਕਿਉਂਕਿ ਤੁਸੀਂ ਕਹਿ ਤਾ।
ਨਹੀਂ, ਮੈਂ ਇਹ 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 ਚੀਜ਼ ਮੇਰੀ ਅਸਰਸ਼ਨ ਹੈ।
ਨਹੀਂ ਨਹੀਂ ਨਹੀਂ, ਨੱਬੇ ਕਰੋੜ ਤਾਂ ਕੈਪਟਨ ਸਾਹਿਬ ਵੇਲੇ ਦੀ ਹੈ, ਜਿਹੜੀ ਇੱਕ ਸੌ ਪੰਜਾਹ ਕਰੋੜ ਦੀ ਗੱਲ ਜਦੋਂ ਚੰਨੀ ਸਾਹਿਬ ਗਏ ਸੀ ਉਦੋਂ ਦੀ ਕਰ ਰਿਹਾ ਮੈਂ।
ਨਹੀਂ, ਉਹ ਤੋਂ ਬਾਅਦ ਵੀ ਮਿਲੇ ਵਾਲੀਆ ਸਾਹਿਬ।
ਨਹੀਂ, ਉਦੋਂ ਬਾਅਦ
ਇਹ ਚਲੋ, ਇਹ ਇਹ ਆਪਣਾ ਦਰਸ਼ਕ ਜਿਹੜੇ, ਮੈਂ ਦਰਸ਼ਕ ਨੂੰ ਅਪੀਲ ਕਰੂੰਗਾ ਇਹ ਚੀਜ਼ ਚੈੱਕ ਕਰ ਲੈਣ, ਲੇਕਿਨ ਜਿਹੜੀ Punjab Congress ਹੈ ਉਹਨੂੰ ਬਿਲਕੁਲ।
ਚਲੋ ਹਾਂ, ਚਲੋ ਕੋਈ ਗੱਲ ਨਹੀਂ। ਮੈਂ ਪਿਛਲੇ ਦਿਨੀ ਮੈਨੂੰ ਪਤਾ, ਚਲੋ ਇਹ ਨਹੀਂ ਵੀ ਤੁਸੀਂ ਆਪਾਂ ਕੰਟਰਡਿਕਸ਼ਨ ਨਹੀਂ ਕਰਨੀ, ਕੋਈ ਗੱਲ ਨਹੀਂ।
ਦੂਜੀ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦੀ ਪ੍ਰਾਇਓਰਿਟੀ ਹੋਊਗੀ education, employment, health care, women empowerment ਤੇ ਲਾਅ ਐਂਡ ਆਰਡਰ।
ਹਾਂ,
ਸਿੱਧੂ ਸਾਹਿਬ ਨੇ ਇੱਕ ਬਹੁਤ ਵਧੀਆ ਵਿਮਨ ਐਮਪਾਵਰਮੈਂਟ ਮਾਡਲ ਨੂੰ ਅਨਾਉਂਸ ਕੀਤਾ। ਆਮ ਆਦਮੀ ਪਾਰਟੀ ਕਹਿੰਦਾ ਹੈ, ਇਹਨਾਂ ਦੀ ਲੀਡਰਸ਼ਿਪ ਕਹਿੰਦੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਔਰਤਾਂ ਨੂੰ ਇੱਕ ਹਜ਼ਾਰ ਰੁਪਇਆ ਦੇਵਾਂਗੇ। ਦਿੱਲੀ ਦੇ ਵਿੱਚ ਸੱਤ ਸਾਲ ਤੋਂ ਇਹ ਰੂਲ ਦੇ ਵਿੱਚ ਹੈ, ਰਜੀਮ ਹੈ ਇਹਨਾਂ ਦਾ। ਕਿਹੜੀ ਔਰਤ ਨੂੰ ਇੱਕ ਹਜ਼ਾਰ ਰੁਪਏ ਦਿੱਤਾ? ਉੱਥੇ ਔਰਤਾਂ ਸਫਰ ਨਹੀਂ ਕਰਦੀਆਂ, ਉੱਥੇ ਔਰਤਾਂ ਤੰਗ ਨਹੀਂ ਹੁੰਦੀਆਂ, ਉੱਥੇ ਔਰਤਾਂ ਨੂੰ ਜ਼ਰੂਰਤ ਨਹੀਂ ਮਹਿਸੂਸ ਹੁੰਦੀ, ਉੱਥੇ ਕ੍ਰਾਈਮ ਰੇਟ ਸਮਾਂ ਦੀ ਪੰਜਾਬ ਤੋਂ ਦਸ ਗੁਣਾ ਜ਼ਿਆਦਾ ਹੈ, ਉਹਦੇ ਬਾਵਜੂਦ ਇੱਕ ਰੁਪਇਆ ਨਹੀਂ ਦਿੱਤਾ। ਦਿੱਲੀ ਕਾਂਸਟੇਬਲ ਦੀ ਵਾਈਫ ਨੂੰ ਜਿਹੜਾ ਸ਼ਹੀਦ ਹੋਇਆ ਸੀ ਕੋਵਿਡ ਡਿਊਟੀ ਦੇ ਵਿੱਚ, ਇੱਕ ਕਰੋੜ ਦਾ ਵਾਅਦਾ ਕੀਤਾ ਸੀ, ਇੱਕ ਰੁਪਇਆ ਉਹਨੂੰ ਨਹੀਂ ਦਿੱਤਾ। ਸਿੱਧੂ ਸਾਹਿਬ ਦਾ ਜਿਹੜਾ ਮਾਡਲ ਹੈ ਉਹ ਇਹਨਾਂ ਨਾਲ ਕੰਪੇਅਰ ਨਹੀਂ ਹੋਣਾ ਚਾਹੀਦਾ, because Sidhu ਸਾਹਿਬ ਦੇ ਮਾਡਲ ਨੂੰ ਇੱਕ ਦੂਜੇ ਪਰਸਪੈਕਟਿਵ ਨਾਲ ਦੇਖਣਾ ਚਾਹੀਦਾ। ਨਜ਼ਰੀਆ ਉਹਦਾ ਇਹ ਹੈ, ਉਹਦਾ ਮੇਨ ਪੁਆਇੰਟ ਇਹ ਹੈ ਕਿ ਉਹ ਇਨਸੈਂਟਿਵ ਹੈ। ਪੰਜਵੀਂ ਪਾਸ ਕਰੂਗੀ ਇੱਕ ਬੱਚੀ, ਪੈਸੇ, ਦਸਵੀਂ ਪਾਸ ਕਰੂਗੀ ਇਨਸੈਂਟਿਵ, ਬਾਰ੍ਹਵੀਂ ਪਾਸ ਕਰੂਗੀ ਇਨਸੈਂਟਿਵ। ਉਹਦੇ ਨਾਲ ਜਿਹੜੇ ਪਰਿਵਾਰ ਸ਼ਾਇਦ ਕੁਝ ਲਾਲਚ ਦੇ ਮਾਰੇ ਹੀ ਉਹ ਬੇਟੀਆਂ ਨੂੰ ਭੇਜਦੇ ਨੇ, ਸ਼ਾਇਦ ਬੱਚਿਆਂ ਦਾ ਫਾਇਦਾ ਹੋਵੇ, ਸ਼ਾਇਦ ਪਰਿਵਾਰਾਂ ਦਾ ਫਾਈਨੈਂਸ਼ੀਅਲ ਆਪਣਾ ਫਾਇਦਾ ਹੋਵੇ, ਉਹਨਾਂ ਨੂੰ ਹੈਲਪ ਮਿਲੇ, ਲੇਕਿਨ ਉਹਨਾਂ ਦਾ ਇੱਕ ਡਰ ਹੁੰਦਾ ਸੀਗਾ ਵੀ ਬੱਚੀਆਂ ਬਾਹਰ ਜਾਣਗੀਆਂ, ਕੋਈ ਛੇੜੇ ਨਾ, ਕੋਈ ਤੰਗ ਨਾ ਕਰੇ, ਕੋਈ ਉਹਨਾਂ ਨੂੰ ਪ੍ਰੋਬਲਮ ਨਾ ਆਵੇ। ਸਪੈਸ਼ਲ ਵਿਮਨ ਫੋਰਸ ਉਹਨਾਂ ਲਈ ਡਿਪਲੋਏ ਕੀਤੀ ਜਾਊਗੀ ਜਿਹੜੀ ਔਰਤਾਂ ਦੀ ਹੀ ਹੋਊਗੀ ਕਨਸਟੀਟਿਊਟਡ, ਤੇ ਉਹ ਔਰਤਾਂ ਦੀ ਨੀਡ, ਉਹਨਾਂ ਦੇ ਡਰ, ਉਹਨਾਂ ਦੇ ਥ੍ਰੈਟਸ ਜੋ ਜੋ ਹੋਣਗੇ, ਉਹਨਾਂ ਨੂੰ ਸਮਝਦੇ ਹੋਏ ਉਹਨਾਂ ਨੂੰ ਪ੍ਰੋਟੈਕਟ ਕਰਨਗੇ।
ਚਲਿਏ, ਦੇਖੋ ਅ, ਪਿਆਰੇ ਦਰਸ਼ਕੋ, ਤੁਸੀਂ ਸੁਣ ਰਹੇ ਸੀ ਐਡਵੋਕੇਟ Arshpreet Singh Khadial ਸਾਹਿਬ ਨੂੰ। ਉਹਨਾਂ ਨੇ ਆਪਣਾ ਵਿਜ਼ਨ ਦੱਸਿਆ, ਉਹਨਾਂ ਨੇ ਆਪਣਾ ਏਜੰਡਾ ਦੱਸਿਆ। ਉਹ ਇਹ ਸਮਝਦੇ ਨੇ ਇਸ ਕਰਕੇ ਸਾਨੂੰ ਵੋਟ ਪਾਓ। ਹਾਲਾਂਕਿ ਜਿਹੜੇ ਏਜੰਡੇ ਤੇ ਉਹ ਵੋਟ ਮੰਗ ਰਹੇ ਨੇ, ਉਹ ਮੈਨੀਫੈਸਟੋ ਦੇ ਬਾਰੇ 'ਚ ਇਹ ਕਿਹਾ ਜਾਂਦਾ ਹੈ ਕਿ ਹਾਲੇ ਉਹ ਜਿਹੜਾ ਮੈਨੀਫੈਸਟੋ ਡਰਾਫਟ ਕਰਕੇ ਭੇਜਿਆ ਮੈਨੀਫੈਸਟੋ ਕਮੇਟੀ ਨੇ, ਉਹਦਾ ਉਹ ਹਿੱਸਾ ਨਹੀਂ, ਤੇ ਹੋ ਸਕਦਾ ਅੱਗੇ ਜਾ ਕੇ ਹਿੱਸਾ ਪਵੇ, ਪਰ ਆਪਾਂ ਧੰਨਵਾਦ ਕਰੀਏ, ਉਹਨਾਂ ਨੇ ਆਪਣੀ ਆ ਕੇ ਗੱਲ ਕਰੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਏ ਤੇ ਆਪਣੀ ਗੱਲ ਕੀਤੀ।
Thank you.